ਦੋਸਤੋ, ਅਫਰੀਕਾ ਮਹਾਦੀਪ ਦੇ ਵਿੱਚ ਨਾ ਇੱਕ ਦੇਸ਼ ਹੈਗਾ ਬਰੂੰਡੀ, ਜਿਹਨੂੰ ਕਿ ਦੁਨੀਆ ਦਾ ਸਭ ਤੋਂ ਗਰੀਬ ਦੇਸ਼ ਨੂੰ ਮੰਨਿਆ ਜਾਂਦਾ ਹੈਗਾ। ਇੱਥੋਂ ਦੀ ਗਰੀਬੀ ਰੇਖਾ ਦੇ ਵਿੱਚ ਤੁਸੀਂ ਇਸ ਕਰਕੇ ਮੰਨ ਸਕਦੇ ਹੋ, ਜਿਹੜੀ ਇੱਥੋਂ ਦੀ ਪਰ ਵਿਅਕਤੀ ਜੀ ਡੀ ਪੀ ਹੈਗੀ ਹੈ, ਉਹ ਸਿਰਫ ਦੋ ਸੌ ਤੇਰਾਂ ਡਾਲਰ ਪ੍ਰਤੀ ਵਿਅਕਤੀ ਹੈ। ਦੋ ਸੌ ਤੇਰਾਂ ਦੇ ਹਿਸਾਬ ਨਾਲ ਜਿਵੇਂ ਤੁਸੀਂ ਦੇਖਦੇ ਹੋ ਕਿ ਜਿਹੜੇ ਇੰਡੀਆ ਦੇ ਵਿੱਚ ਹੈਗਾ, ਇੰਡੀਆ ਦੀ ਉੱਨੀ ਸੌ ਡਾਲਰ ਪ੍ਰਤੀ ਪ੍ਰਤੀ ਵਿਅਕਤੀ ਜਿਹੜੀ ਜੀ ਡੀ ਪੀ ਹੈਗੀ ਹੈ। ਤੇ ਜਿਹੜੇ ਵੱਡੇ ਦੇਸ਼ ਹੈਗੇ ਆ, ਜਿਹੜਾ ਵਿਕਸਿਤ ਦੇਸ਼ ਹੈਗੇ ਆ, ਉੱਥੇ ਜਿਵੇਂ ਅਮਰੀਕਾ ਕਹਿ ਸਕਦੇ ਹਾਂ ਜਾਂ ਆਸਟ੍ਰੇਲੀਆ ਕਹਿ ਸਕਦੇ ਹਾਂ, ਇੱਥੋਂ ਦੀ ਪ੍ਰਤੀ ਵਿਅਕਤੀ ਜੀ ਡੀ ਪੀ ਪੰਜ ਹਜ਼ਾਰ ਡਾਲਰ ਹੈ। ਤੇ ਪੰਜ ਹਜ਼ਾਰ ਡਾਲਰ ਉੱਨੀ ਸੌ ਡਾਲਰ ਦੇ ਮੁਕਾਬਲੇ ਜਿਹੜੇ ਦੋ ਸੌ ਦੋ ਸੌ ਕੁਛ ਡਾਲਰ ਜਿਹੜੇ ਹੈਗੇ ਆ, ਜਿਹੜੇ ਬਿਲਕੁਲ ਗਰੀਬੀ ਰੇਖਾ ਦੇ ਵਿੱਚ ਇਹਨਾਂ ਨੂੰ ਮੰਨਿਆ ਜਾਂਦਾ ਹੈ। ਦੂਸਰੀ ਇੱਥੋਂ ਦੇ ਜਿਹੜੇ ਲੋਕ ਹੈਗੇ ਆ, ਜਿਹੜੇ ਲੋਕ ਜ਼ਿਆਦਾਤਰ ਨੱਬੇ ਪਰਸੈਂਟ ਜਿਹੜੇ ਲੋਕ ਹੈਗੇ ਉਹ ਸਿਰਫ ਖੇਤੀਬਾੜੀ ਕਰਦੇ ਆ, ਤੇ ਖੇਤੀਬਾੜੀ ਤੋਂ ਉਹਨਾਂ ਦੀ ਇੰਨੀ ਆਮਦਨ ਨਹੀਂ ਹੋ ਪਾਉਂਦੀ ਕਿ ਆਪਣੇ ਘਰ ਦਾ ਗੁਜ਼ਾਰਾ ਜਾਂ ਫਿਰ ਆਪਣਾ ਜਿਹੜਾ ਪੂਰਾ ਵਧੀਆ ਆਪਣਾ ਬਿਜ਼ਨਸ ਸੈੱਟ ਕਰ ਸਕਣ। ਇੱਥੋਂ ਦੇ ਜਿਹੜੇ ਬੱਚੇ ਹੈਗੇ, ਤੀਹ ਪਰਸੈਂਟ ਜਿਹੜੇ ਬੱਚੇ ਹੈਗੇ ਜਿਹੜੇ ਦੋ ਤੋਂ ਪੰਜ ਸਾਲ ਤੱਕ ਦੀ ਉਮਰ ਦੇ ਹੁੰਦੇ ਆ ਨਾ, ਉਹਨਾਂ ਨੂੰ ਇੱਕ ਹੀ ਹੈ ਕਿ ਪੂਰਾ ਖਾਣਾ ਵੀ ਨਹੀਂ ਮਿਲ ਪਾਉਂਦਾ, ਤੇ ਤੀਹ ਪਰਸੈਂਟ ਬੱਚਿਆਂ ਦੀ ਜ਼ਿਆਦਾਤਰ ਮੌਤ ਹੋ ਜਾਂਦੀ ਹੈ, ਤਾਂ ਕਿ ਕਿਉਂਕਿ ਉਹਨਾਂ ਨੂੰ ਜਿਹੜਾ ਪੂਰਾ ਸਹੀ ਸੰਤੁਲਿਤ ਖਾਣਾ ਜਾਂ ਫਿਰ ਪੂਰੇ ਵਿਟਾਮਿਨ ਮਿਨਰਲ ਵਾਲਾ ਖਾਣਾ ਨਹੀਂ ਮਿਲ ਪਾਉਂਦਾ, ਤੇ ਇਹ ਭੁੱਖਮਰੀ ਦੇ ਨਾਲ ਹੀ ਕਈ ਬੱਚੇ ਇੱਥੇ ਇੱਥੇ ਮਰ ਜਾਂਦੇ ਹੈਗੇ ਆ। ਇਹਨਾਂ ਦਾ ਸਭ ਤੋਂ ਜ਼ਿਆਦਾ ਜਿਹੜਾ ਵੱਡਾ ਕਾਰਨ ਜਿਹੜਾ ਮੰਨਿਆ ਜਾਂਦਾ ਨਾ, ਇੱਥੇ ਲੜਾਈਆਂ ਬਹੁਤ ਜ਼ਿਆਦਾ ਹੈਗੀਆਂ। ਇੱਥੇ ਨਾ ਦੋ ਤਰ੍ਹਾਂ ਦੇ ਇੱਕ ਕਬੀਲੇ ਰਹਿੰਦੇ ਹੈਗੇ ਆ ਪੂਰੇ ਜਿਹੜੇ ਦੇਸ਼ ਦੇ ਵਿੱਚ ਹੈਗੇ ਆ। ਇਹ ਤੁਤਸੂ ਤੇ ਹਾਤਸੂ ਉਹ ਦੋ ਤਰ੍ਹਾਂ ਦੇ ਜਿਹੜੇ ਲੋਕ ਹੈਗੇ ਆ, ਇਹ ਨਾ ਆਪਸ 'ਚ ਬਹੁਤ ਜ਼ਿਆਦਾ ਲੜਦੇ ਰਹੇ ਹੈਗੇ। ਇੰਨਾ ਕੁ ਜ਼ਿਆਦਾ ਲੜੇ ਹੈਗੇ ਨਾ ਇਹ ਕਿ ਥੋੜ੍ਹੇ ਟਾਈਮ ਬਾਅਦ ਲੜਾਈ ਹੋ ਜਾਂਦੀ ਹੈ, ਤੇ ਦੇਸ਼ ਦੇ ਵਿੱਚ ਜਦੋਂ ਇਹਨਾਂ ਦੀ ਲੜਾਈ ਹੁੰਦੀ ਹੈ ਤਾਂ ਬਹੁਤ ਸਾਰਾ ਨੁਕਸਾਨ ਕਰਦੇ, ਬਹੁਤ ਸਾਰੀਆਂ ਕੁਦਰਤੀ ਚੀਜ਼ਾਂ ਸੀਗੀਆਂ ਉਹਨਾਂ ਨੂੰ ਖਰਾਬ ਕਰਦੇ ਤੇ ਢਾਹ ਦਿੰਦੇ ਸੀਗੇ, ਤਾਂ ਦੇਸ਼ ਤਰੱਕੀ ਕਰ ਹੀ ਨਹੀਂ ਪਾਇਆ ਹੈਗਾ। ਤੇ ਦੂਸਰੇ ਦੇਸ਼ ਵੀ ਇਹਨਾਂ ਤੇ ਧਿਆਨ ਨਹੀਂ ਦਿੰਦੇ, ਕਿਉਂਕਿ ਇਹ ਪੂਰੀ ਤਰ੍ਹਾਂ ਜਿਹੜਾ ਹੈਗਾ ਲੈਂਡ ਦੇ ਨਾਲ ਘਿਰਿਆ, ਮਤਲਬ ਧਰਤੀ ਦੇ ਨਾਲ ਹੀ ਘਿਰਿਆ ਹੋਇਆ। ਇੱਥੇ ਕੀ ਨਾ ਤਾਂ ਕੋਲਾ ਨਿਕਲਦਾ ਹੈਗਾ, ਜਿਵੇਂ ਇੰਡੀਆ ਦੇ ਵਿੱਚ ਕੋਲਾ ਹੋ ਗਿਆ ਜਾਂ ਹੋਰ ਖਣਿਜ ਨਿਕਲਦੇ ਹੈਗੇ ਆ, ਜਾਂ ਫਿਰ ਪੰਜਾਬ ਦੇ ਵਿੱਚ ਆਪਾਂ ਕਹਿ ਦਿੰਦੇ ਪੰਜਾਬ ਦੇ ਕੋਲ ਪਾਣੀ ਹੈਗਾ। ਇਸ ਦੇਸ਼ ਦੇ ਵਿੱਚ ਕੁਦਰਤੀ ਸਰੋਤ ਕੋਈ ਵੀ ਨਹੀਂ ਹੈਗਾ, ਸਿਰਫ ਇੱਥੇ ਧਰਤੀ ਹੈ। ਧਰਤੀ ਦੇ ਕਰਕੇ ਜਿਹੜਾ ਹੈਗਾ ਲੋਕ ਖੇਤੀਬਾੜੀ ਕਰਦੇ, ਖੇਤੀ ਤੋਂ ਜਿਹੜੀਆਂ ਫਸਲਾਂ ਹੁੰਦੀਆਂ, ਫਸਲਾਂ ਵੀ ਕੁਛ ਕੁ ਹੀ ਇੱਥੇ ਹੋ ਪਾਉਂਦੀਆਂ, ਪੂਰਾ ਮੌਸਮ ਵੀ ਪੂਰਾ ਵਧੀਆ ਨਹੀਂ ਹੈਗਾ। ਤਾਂ ਇੱਥੋਂ ਦੇ ਲੋਕਾਂ ਦੀ ਆਮਦਨ ਇੰਨੀ ਘੱਟ ਹੋਣ ਕਰਕੇ ਨਾ ਇਹ ਪੂਰੇ ਇੰਡੀਆ, ਪੂਰੀ ਦੁਨੀਆ ਦੇ ਵਿੱਚ ਜਿਹੜਾ ਹੈਗਾ ਇਹ ਦੇਸ਼ ਗਰੀਬ ਹੈਗਾ, ਸਭ ਤੋਂ ਗਰੀਬ ਦੇਸ਼ ਇਹਨੂੰ ਕਿਹਾ ਜਾਂਦਾ। ਇੱਥੋਂ ਦੇ ਇੱਕ ਹੋਰ ਅੰਦਾਜ਼ਾ ਲਾਇਆ ਜਾ ਸਕਦਾ ਕਿ ਇੱਥੋਂ ਦੇ ਜਿਹੜੇ ਲੋਕ ਹੈਗੇ ਨਾ, ਕਈ ਵਾਰ ਤਾਂ ਕੁਛ ਕਬੀਲੇ ਇਹੋ ਜਿਹੇ ਆ ਜਿਹੜੇ ਕਿ ਪੂਰੇ ਕੱਪੜੇ ਵੀ ਨਹੀਂ ਪਹਿਨ ਪਾਉਂਦੇ, ਤੇ ਉਹਨਾਂ ਕੋਲ ਪੀਣ ਵਾਸਤੇ ਪਾਣੀ ਵੀ ਨਹੀਂ ਵਧੀਆ ਹੈਗਾ, ਜਿਹੜਾ ਕਿ ਆਪਣੇ ਪੀਣ ਵਾਸਤੇ ਜਾਂ ਆਪਣੇ ਘਰ ਦੇ ਗੁਜ਼ਾਰੇ ਜਾਂ ਆਪ ਜ਼ਿੰਦਗੀ ਜਿਉਣ ਦੇ ਲਈ ਜਾਂ ਇਹ ਪਾਣੀ ਵੀ ਨਹੀਂ ਵਧੀਆ ਪੀ ਪੀ ਸਕਦੇ ਹੈਗੇ, ਕਿਉਂਕਿ ਉਹਨਾਂ ਕੋਲ ਇੰਨੀ ਆਮਦਨ ਨਹੀਂ ਹੈਗੀ। ਤੇ ਜਿਹੜੇ ਲੋਕ ਪਾਣੀ ਨਹੀਂ ਪੀ ਸਕਦੇ, ਉਹਨਾਂ ਦੀ ਗਰੀਬੀ ਦਾ ਅੰਦਾਜ਼ਾ ਤੁਸੀਂ ਖੁਦ ਹੀ ਲਗਾ ਸਕਦੇ ਹੋ।